Tarn Taran 'ਚ 1993 'ਚ ਤਤਕਾਲੀ 5 ਪੁਲਿਸ ਆਫੀਸਰਸ ਨੇ 3 ਪੁਲਿਸ ਮੁਲਾਜ਼ਮਾਂ ਸਮੇਤ 7 ਨੌਜਵਾਨਾਂ ਨੂੰ ਫੇਕ ਐਨਕਾਊਂਟਰ 'ਚ ਮਾਰ ਦਿੱਤਾ, ਜਿਸ ਤੇ ਹੁਣ ਮੋਹਾਲੀ ਕੋਰਟ ਨੇ ਕਰੀਬ 32 ਸਾਲ ਬਾਅਦ ਪੀੜਤ ਪਰਿਵਾਰਾਂ ਦੀ ਝੋਲੀ ਇਨਸਾਫ ਪਾ ਕੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਮੋਹਾਲੀ ਕੋਰਟ ਨੇ ਇਤਿਹਾਸਿਕ ਫੈਸਲਾ ਸੁਣਾਉਂਦੇ ਹੋਏ ਸਾਲ 1993 ਨੂੰ ਤਰਨਤਾਰਨ ਦੇ ਵਿੱਚ ਹੋਏ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ 5 ਤਤਕਾਲੀ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾ ਦਿੱਤੀ ਹੈ। ਅਦਾਲਤ ਨੇ ਤਤਕਾਲੀ SSP Bhupinderjit Singh, retired DSP Davinder Singh, retired inspector Suba Singh, retired ਥਾਣੇਦਾਰ ਗੁਲਬਰਗ ਸਿੰਘ ਅਤੇ ਰਿਟਾਇਰਡ ਥਾਣੇਦਾਰ ਰਘਵੀਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਦੇ ਨਾਲ-ਨਾਲ ਹਰ ਦੋਸ਼ੀ ਨੂੰ 4-4 ਲੱਖ ਰੁਪਏ ਜੁਰਮਾਨਾ ਵੀ ਲਗਾਇਆ ਹੈ।
ਜਿਸ ਸੈਂਟੈਂਸ ਦੇ ਵਿੱਚ ਅੱਜ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਕੋਰਟ ਨੇ ਪ੍ਰੋਨਾਂਸ ਕੀਤੀ ਹੈ ਜੀ ਅੰਡਰ ਸੈਕਸ਼ਨ 302 ਤੇ 3218 ਦੇ ਵਿੱਚ 3 ਇਅਰਸ ਕੀਤੀ ਆ ਤੇ 1 1 ਇਅਰ ਕੀਤੀ ਆ ਉਹਨਾਂ ਦੇ 201 'ਚ। ਤੇ ਬਾਕੀ ਟੋਟਲ ਫਾਈਨ ਜਿਹੜਾ ਹੋਇਆ 4 ਲੱਖ ਦਾ ਹੋਇਆ ਇੱਕ ਵਿਕਟਿਮ ਦਾ, ਇੱਕ ਅਕਿਊਜ਼ਡ ਦਾ। ਟੋਟਲ ਇਹਨੂੰ ਮਲਟੀਪਲਾਈ ਕਰੇ ਵਿਦ 5 ਤਾਂ 20 ਲੱਖ ਰੁਪਇਆ ਫਾਈਨ ਹੁੰਦਾ।
ਯਾਨੀ ਕਿ 20 ਲੱਖ ਦਾ ਫਾਈਨ ਜਿਹੜਾ ਹੈ।
20 ਲੱਖ ਪੈਸੇ ਸਾਰੇ ਪਰਿਵਾਰਾਂ ਨੂੰ ਜਾਣਗੇ ਜੀ।
ਪੰਜ ਅਕਿਊਜ਼ਡ?
ਪੰਜ ਅਕਿਊਜ਼ਡ।
ਪੰਜ ਅਕਿਊਜ਼ਡ, ਯਾਨੀ ਕਿ ਉਮਰ ਕੈਦ ਟਿਲ ਡੈਥ ਦੱਸਿਆ ਹੈ ਜਾਂ ਫਿਰ ਕਿਸ ਤਰ੍ਹਾਂ ਸਰ?
ਪੰਜ। ਨਹੀਂ, ਸਿਰਫ ਉਹਨਾਂ ਨੇ word rigorous imprisonment with life.
Rigorous.
ਦੋਸ਼ੀਆਂ ਨੂੰ ਸਜ਼ਾ ਮਿਲਣ ਤੋਂ ਬਾਅਦ ਪੀੜਤ ਪਰਿਵਾਰਾਂ ਨੇ ਮੋਹਾਲੀ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਅਤੇ ਹੱਥਾਂ ਦੇ ਵਿੱਚ ਫੇਕ ਐਨਕਾਊਂਟਰ 'ਚ ਮਾਰੇ ਗਏ ਮ੍ਰਿਤਕਾਂ ਦੀਆਂ ਤਸਵੀਰਾਂ ਨੂੰ ਲੈ ਕੇ ਦੋਸ਼ੀਆਂ ਨੂੰ ਸਜ਼ਾ ਮਿਲਣ ਤੇ ਖੁਸ਼ੀ ਮਨਾਈ।
ਬਹੁਤ ਹੀ ਵਧੀਆ ਅੱਜ ਫੈਸਲਾ ਸੁਣਾਇਆ ਨੂੰ ਅਦਾਲਤ ਨੇ, ਸੀਬੀਆਈ ਸਾਹਿਬ ਨੇ। ਅਸੀਂ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਆ, ਜੱਜ ਸਾਹਿਬ ਦਾ ਧੰਨਵਾਦ ਕਰਦੇ, ਵਕੀਲ ਸਾਹਿਬਾਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਜਿਹਨੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਦੇ ਕੇ ਉਮਰ ਭਰ ਕੈਦ।
ਜਿਹੜਾ 32 ਸਾਲਾਂ ਬਾਅਦ ਉਮਰ ਭਰ ਦੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਆ, ਤੇ ਚਲੋ ਸਾਡੇ ਮਨ ਨੂੰ ਅੱਜ ਸ਼ਾਂਤੀ ਆਈ ਆ ਕਿ ਜਿਵੇਂ ਸਾਡੇ ਬੱਚੇ ਨੇ ਆਪਦੇ ਪਿਤਾ ਦੇ ਬਗੈਰੋਂ ਸਮਾਂ ਲੰਘਾਇਆ, ਇਹਨਾਂ ਦੇ ਬੱਚੇ ਵੀ ਗਾਂਹ ਆਉਣ ਵਾਲੇ ਜਿਹੜੇ ਸਮੇਂ 'ਚ ਵੀ ਇਦਾਂ ਹੀ ਵਿਛੋੜੇ ਤੋਂ ਰਹਿਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਬੱਚਿਆਂ ਤੋਂ ਪਿਤਾ ਤੋਂ ਬਗੈਰ ਕਿੱਦਾਂ।
ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਪੀੜਤ ਪਰਿਵਾਰਾਂ ਦੀ ਝੋਲੀ ਦੇ ਵਿੱਚ ਕਰੀਬ 33 ਸਾਲ ਦੇ ਬਾਅਦ ਇਨਸਾਫ ਪਿਆ ਹੈ। ਦਰਅਸਲ ਇਹ ਮਾਮਲਾ ਸਾਲ 1993 ਦਾ ਹੈ, ਜਦੋਂ 3 ਪੁਲਿਸ ਮੁਲਾਜ਼ਮਾਂ ਸਣੇ 7 ਨੌਜਵਾਨਾਂ ਨੂੰ ਵੱਖ-ਵੱਖ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਹੋਇਆ ਦਿਖਾਇਆ ਗਿਆ ਸੀ। ਜਾਂਚ ਦੇ ਵਿੱਚ ਸਾਹਮਣੇ ਆਇਆ ਸੀ ਕਿ ਦੋਸ਼ੀਆਂ ਨੇ 7 ਨੌਜਵਾਨਾਂ ਨੂੰ ਉਹਨਾਂ ਦੇ ਘਰਾਂ ਤੋਂ ਚੁੱਕ ਕੇ ਕਈ ਦਿਨਾਂ ਤੱਕ ਹਿਰਾਸਤ ਦੇ ਵਿੱਚ ਰੱਖ ਕੇ ਤਸ਼ੱਦਦ ਢਾਇਆ ਅਤੇ ਫਿਰ ਜਬਰਨ ਰਿਕਵਰੀ ਵੀ ਕਰਵਾਈ ਗਈ। ਬਾਅਦ ਦੇ ਵਿੱਚ ਤਰਨਤਾਰਨ ਦੇ ਵਿੱਚ ਥਾਣਾ ਵੈਰੋਵਾਲ ਤੇ ਥਾਣਾ ਸਰਹਾਲੀ ਦੇ ਵਿੱਚ ਦੋ ਵੱਖ-ਵੱਖ ਫਰਜ਼ੀ ਪੁਲਿਸ ਐਨਕਾਊਂਟਰ ਦੇ ਵਿੱਚ FIR ਦਰਜ ਕੀਤੀ ਗਈ। ਉਹਨਾਂ ਨੂੰ ਝੂਠੇ ਐਨਕਾਊਂਟਰ ਦੇ ਵਿੱਚ ਮਾਰ ਕੇ ਲਾਸ਼ਾਂ ਦਾ ਅਣਪਛਾਤੇ ਕਹਿ ਕੇ ਸੰਸਕਾਰ ਵੀ ਕਰ ਦਿੱਤਾ ਗਿਆ ਸੀ।
ਅਤੇ ਫੇਕ ਐਨਕਾਊਂਟਰ ਦੇ ਮ੍ਰਿਤਕਾਂ ਦੀ ਪਛਾਣ ਬਲਕਾਰ ਸਿੰਘ, ਸ਼ਿੰਦਾ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਸਰਬਜੀਤ ਸਿੰਘ ਆਦਿ ਵਜੋਂ ਹੋਈ।
ਉਹਦਾ ਮੂੰਹ ਵੀ ਨਹੀਂ ਵੇਖਿਆ ਤੇ ਇਹਨਾਂ ਦੇ ਤੇ ਬੱਚੇ ਚੱਲ ਜਵਾਨ ਹੋ ਗਏ ਆ ਤੇ ਇਹਨਾਂ ਦੇ ਵੀ ਗਾਂਹ ਬੱਚੇ ਇਦਾਂ ਹੀ ਤਰਸਦੇ ਰਹਿਣ।
ਵੀ ਬਹੁਤ ਕਹਿ ਸਕਦੇ ਹਾਂ ਕਿ ਪਰਿਵਾਰਿਕ, ਕਿਉਂਕਿ ਬਹੁਤ ਲੰਬਾ ਸਮਾਂ ਸੀ ਔਰ ਲੰਬਾ ਸਮਾਂ ਕਿਉਂਕਿ ਕਾਫੀ ਜਿਹੜਾ 1992 93 ਦਾ ਫੇਕ ਐਨਕਾਊਂਟਰ ਤੇ ਅੱਜ ਜਾ ਕੇ।
ਕਾਬਲੇ ਗੌਰ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੇ ਇਹ ਮਾਮਲਾ 1996 ਨੂੰ ਸੀਬੀਆਈ ਨੂੰ ਸੌਂਪਿਆ ਗਿਆ ਸੀ। ਜਾਂਚ ਦੇ ਵਿੱਚ ਸਾਹਮਣੇ ਆਇਆ ਸੀ ਕਿ 3 ਪੁਲਿਸ ਮੁਲਾਜ਼ਮਾਂ ਸਮੇਤ 9 ਨੌਜਵਾਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਅਤੇ ਫਿਰ ਫੇਕ ਐਨਕਾਊਂਟਰ ਕਰ ਲਾਸ਼ਾਂ ਨੂੰ ਅਣਪਛਾਤਾ ਦੱਸ ਨਿਪਟਾਰਾ ਕਰ ਦਿੱਤਾ ਗਿਆ। ਮੋਹਾਲੀ ਤੋਂ ਮਨੋਜ ਰਾਠੀ, news18 punjab.